ਜੀ ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਟਰੈਕਟਰਾਂ ਦੀ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਲੈ ਕੇ ਆਏ ਵੀਰੇ ਆਪਾਂ FORD 3600 ਦੇ ਟਰੈਕਟਰ ਸੇਲ ਵਾਸਤੇ ਆ। ਤੇ ਬਾਈਆਂ ਨੇ ਦੇਖੋ ਕੱਲ ਨੂੰ ਵਿਆਹ ਗਾ ਮੁੰਡਿਆਂ ਦਾ, ਬਰਾਤ ਬਰੂਤ ਤੇ ਜਾਣੀ ਆ ਟਰੈਕਟਰ ਤੇ, ਨਾਨਕਾ ਮੇਲ ਸਾਰਾ ਸਿਸਟਮ ਆ। ਦੋਏ ਟਰੈਕਟਰ ਤਿਆਰ ਕਰਤੇ। ਇਹ ਵੀਰਾਂ ਨੇ ਟਰੈਕਟਰ ਪਹਿਲਾਂ ਬਾਈ ਨੇ ਖਰੀਦਿਆ ਸੀਗਾ, ਹੁਣ ਬਾਈ ਨੇ ਇਹਨੇ ਬਾਹਰੇ ਜਾਣਾਗਾ ਹਫਤੇ 10 ਦਿਨਾਂ ਤੱਕ। ਇਹ ਟਰੈਕਟਰ ਵਿਕਾਊ ਹੈਗਾ, ਪੂਰੀ ਕੰਡੀਸ਼ਨ ਦਿਖਾ ਦੇਣਾ ਤੁਹਾਨੂੰ। 1999 ਮਾਡਲ ਹੈ। ਜੇ ਟਾਇਰਾਂ ਦੀ ਗੱਲ ਕਰੀਏ ਵੀਰੇ, ਚਾਰੇ ਟਾਇਰ ਨਵੇਂ ਨੇ, ਪਿੱਛੋਂ ਦਿਖਾ ਦੇਣਾ। ਬਾਕੀ ਉਹ ਬਾਈ ਨਾਲ ਮਿਲਾਵਾਂਗੇ ਜਿਹਦਾ ਟਰੈਕਟਰ ਹੈ। ਇਹ ਫੁੱਲ ਮੋਡੀਫਾਈ ਹੈ, ਫੁੱਲ ਮੋਡੀਫਾਈ ਟਰੈਕਟਰ ਹੈ। ਕਰਤਾ ਬਾਈ ਨੇ ਤਿਆਰ, ਸਾਡਾ ਦਰਸ਼ਨ ਪੇਂਟਰ ਮਸ਼ਹੂਰ ਆ ਦਿੜਬੇ ਦਾ। ਤੇ ਤੁਸੀਂ ਦੇਖ ਸਕਦੇ ਹੋ ਵੀਰੇ, 99 ਮਾਡਲ ਹੈ। ਫਾਈਬਰ ਦੀ ਛਾਤਰੀ, ਡੈਕ, ਮੂਹਰੇ ਲਾਈਟਾਂ ਲੂਟਾਂ LED, ਪੂਰਾ ਓਕੇ ਦੀ ਰਿਪੋਰਟ ਹੈ ਨਾ। ਇਹਦਾ ਬਾਈਆਂ ਨੂੰ ਸ਼ੌਂਕ ਹੀ ਆ, ਤਾਂ ਹੀ ਦੋ ਟਰੈਕਟਰ ਉਹ ਕਰੇ ਨੇ, ਸ਼ੌਂਕ ਹੀ ਪੂਰਾ ਕਰਿਆ ਤੀ ਲਿਆ ਕੇ। ਮਤਲਬ 6 ਮਹੀਨੇ ਹੋਏ ਹੋਣੇ ਇਹਨਾਂ ਲਵੇ, ਤੇ ਹੁਣ ਇਹ ਕਹਿੰਦੇ ਬਾਹਰੇ ਜਾਣਾ ਵੀ ਟਰੈਕਟਰ ਵੇਚਣਾਗਾ। ਤੇ ਬਾਕੀ ਉਹ ਬਾਈ ਨਾਲ ਮਿਲਾਵਾਂਗੇ। ਹੋਰ ਬਾਈ ਜੀ?
ਵਧੀਆ ਜੀ, ਵਧੀਆ।
ਤੇ ਕੀ ਗੱਲਬਾਤ ਆ ਬਾਈ ਟਰੈਕਟਰ?
ਵੀਰੇ ਓਕੇ ਆ, ਆਪਾਂ ਨੇ ਤਾਂ ਨਵਾਂ ਸ਼ੌਂਕ ਲਈ ਲੈਤਾ ਸੀ ਵੀਰੇ ਇਹ ਬਸ।
ਠੀਕ ਹੈ ਬਾਈ।
ਤੇ ਇੰਜਨ ਉਂਜਣ ਦਾ ਸਾਰਾ ਕੰਮ ਓਕੇ ਆ, ਤਿਆਰ ਹੋਇਆ ਹੋਇਆਗਾ।
ਹਾਂ, ਇੰਜਨ ਗੇਅਰ ਦਾ ਵੀਰੇ ਓਕੇ, ਟਰੈਕਟਰ ਚਲਾ ਕੇ ਬਾਕੀ ਚੈੱਕ ਕਰਕੇ ਖਰੀਦ ਲਿਓ।
ਤੇ ਜ਼ਿੰਮੇਵਾਰੀ ਆ ਵੀਰੇ, ਇਹਦਾ ਕੋਈ ਚੱਕਰ ਨਹੀਂ।
ਹਾਂ,
ਤੇ ਆਪਾਂ ਤਾਂ ਸ਼ੌਂਕੀ ਆ ਬਸ, ਸ਼ੌਂਕ ਸੀ ਇੱਕ ਮਹੀਨੇ ਰੱਖਿਆ ਹੈਗਾ ਵੀਰੇ, ਚਲਾਇਆ ਵੀ ਨਹੀਂ ਸੀ ਇੱਕ ਮਹੀਨੇ ਆਪਾਂ ਤਾਂ, ਖੜੀ ਸੀ ਟਰੈਕਟਰ।
ਠੀਕ ਹੈ ਬਾਈ। ਅੱਛਾ, ਚੱਲੀ ਨਹੀਂ, ਮੈਂ ਖੜੀ ਰਿਹਾ।
ਹਾਂ, ਖੜੀ ਸੀ ਬਸ, ਸ਼ੌਂਕ ਲਈ ਲੈਤਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਬਾਬਿਆਂ ਦਾ ਡੈਕ ਲਵਾਇਆ ਸੀ ਬਈ, ਉਹ ਵੀ ਸ਼ੌਂਕ ਨੂੰ।
ਠੀਕ ਹੈ, ਡੈਕ ਤੁਸੀਂ ਆਪ ਲਵਾਇਆ?
ਤੇ ਹਾਂ ਵੀਰੇ, ਆਪ ਲਵਾਇਆ ਸੀ।
ਠੀਕ ਹੈ, ਠੀਕ ਹੈ। ਡੈਕ ਡੁੱਕ ਵਧੀਆ ਲੱਗਾ ਹੋਇਆ ਬਾਈ।
ਤੇ ਹਾਂ ਵੀਰੇ।
ਤੇ ਜੇ ਰੇਟ ਦੀ ਗੱਲ ਕਰੀਏ ਬਾਈ?
ਰੇਟ ਵੀਰੇ 2 ਲੱਖ ਦੀ ਡਿਮਾਂਡ ਕਰਦੇ ਆ, ਤੇ ਬਾਕੀ ਮੌਕੇ ਤੇ ਮਾਨ ਤਾਨ ਕਰਿਆ ਜਾਊਗਾ।
ਠੀਕ ਹੈ, ਠੀਕ ਹੈ। ਐਡਰੈਸ ਕੀ ਹੈ ਵੀਰੇ ਆਪਣਾ?
ਐਡਰੈਸ ਵੀਰੇ ਦਿੜਬਾ ਏਰੀਆ ਆਪਣਾ, ਖੇਤਲਾ ਪਿੰਡ ਆ ਤੇ ਜ਼ਿਲ੍ਹਾ ਆਪਣਾ ਸੰਗਰੂਰ
ਦਿੜਬੇ ਲਵੇ ਖੇਤਲਾ ਪਿੰਡ ਆ ਨਾ, ਜ਼ਿਲ੍ਹਾ ਸੰਗਰੂਰ। ਵੀਰੇ ਇਹ ਟਰੈਕਟਰ ਜ਼ਿਲ੍ਹਾ ਸੰਗਰੂਰ ਦਿੜਬੇ ਦੇ ਨੇੜੇ ਖੇਤਲਾ ਪਿੰਡ ਆ ਬਾਈਆਂ ਦਾ। ਬਾਕੀ ਜਿਹੜਾ ਬਾਈ ਦਾ ਨੰਬਰ ਹੈ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਕਰਕੇ ਤੁਸੀਂ FORD 3600 ਖਰੀਦ ਸਕਦੇ ਹੋ। ਤੇ ਇੱਕ ਵਾਰੀ ਹੋਰ ਦਿਖਾ ਦੇ ਬਾਈਆਂ ਨੂੰ, ਆਹ ਲਾਤਾ ਦੇਗਾ ਗੁਲਦਸਤਾ ਇਹ ਤੇ ਪੂਰਾ ਸ਼ੌਂਕੀ ਹੈ ਨਾ। ਏਦਾਂ ਆ ਵੀ ਤਿਆਰ ਕਰਿਆ ਬਾਈਆਂ ਨੇ, ਕੱਲ ਨੂੰ ਕੱਢਣੀ ਇਹਨਾਂ ਨੇ ਪੂਰੀ ਕਰਦਾ ਟਰੈਕਟਰਾਂ ਨਾਲ। ਤੇ ਸਾਰਾ ਦਿਖਾ ਦੇ ਬਾਈਆਂ ਨੂੰ, ਨਵੇਂ ਟਾਇਰ ਨੇ ਵੀਰੇ,
ਹੈ।
ਫੁੱਲ ਮੋਡੀਫਾਈ ਆ।
ਜਮੀ ਓਕੇ ਆ ਬਈ, ਚਲਾ ਕੇ ਦੇਖਣਾ ਚਲਾ ਕੇ ਦੇਖ ਲਿਓ ਹਨਾ, ਸਾਰਾ ਕੁਝ ਓਕੇ ਰਿਪੋਰਟ ਆ ਵੀਰੇ ਦੀ।
ਠੀਕ,
ਬਸ ਸ਼ੌਂਕ ਹੀ ਆ।
ਇਹ ਫਿਰ ਕੱਲ ਨੂੰ ਤਿਆਰ ਕਰਤੇ ਹੈ,
ਹਾਂ ਹਾਂ ਵੀਰੇ, ਕੱਲ ਨੂੰ ਬਸ ਵਿਆਹ ਵਾਸਤੇ, ਹਾਂ ਹਾਂ, ਵਿਆਹ ਕਰਕੇ ਤਿਆਰ ਕਰਿਆ ਵੀਰੇ।
ਵਿਆਹ ਆ ਬਾਈ ਦਾ ਆਪਣੇ ਦਾ। ਅੱਛਾ ਅੱਛਾ। ਤੇ ਬਾਕੀ ਵੀਰੇ ਬਾਈ ਦਾ ਜਿਹੜਾ ਨੰਬਰ ਆ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਾਂ ਨੂੰ ਵੀ ਸ਼ੌਂਕ ਹੈ ਟਰੈਕਟਰਾਂ ਦਾ। ਤੇ ਧੰਨਵਾਦ ਬਾਈ ਜੀ।
ਧੰਨਵਾਦ।